ਆਮਰਿਤਪਾਲ ਸਿੰਘ ਨਾਮ ਹੈ ਜੋ ਕਿ ਕਿਹੜੇ ਜਗ੍ਹਾ ਤੋਂ ਕਿਹੜੀ ਬਿਮਾਰੀ ਤੋਂ ਕੋਲ ਹੈ ਠੀਕ ਹੈ ਜੀ ਇਹ ਆਪਣੀ ਕੀ ਪ੍ਰੋਬਲਮ ਹੈ ਸੀ ਮਿਲ ਗਿਆ ਸੀ ਆਪਾਂ ਨੂੰ ਇੱਕ ਤੇ ਫੈਟੀਗ ਨੂੰ ਲੀਵਰ ਫੈਟੀ ਸੀ ਤੁਹਾਨੂੰ ਪੀੜਿਆ ਸੀ ਹਾਂਜੀ ਸਰ ਕਿੰਨੇ ਸਮੇਂ ਤੋਂ ਸੀ ਦੋ ਸਾਲ ਤੋਂ ਦੋ ਸਾਲ ਤੋਂ ਤੇ ਮੈਡੀਸਨ ਬਹੁਤ ਜੁਸ ਕੀਤੀ ਹੋਗੀ ਹਾਂਜੀ ਸਰ ਮੈਡੀਸਨ ਜੁਸ ਕੀਤੀ ਕਾਫੀ ਸਾਰੀ ਕੋਈ ਫਰਕ ਨਹੀਂ ਪਿਆ ਨਹੀਂ ਕੋਈ ਫਰਕ ਨਹੀਂ ਆਪਾਂ ਤੁਹਾਨੂੰ ਸਰਸ ਪੈ ਕੇ ਤਾਂ 100 ਦਾ ਕਰੋੜਸ ਪੂਰਾ ਕਰ ਚੁੱਕੇ ਆ ਹਾਂਜੀ ਸਰ ਹੋ ਗਿਆ ਪੂਰਾ ਤੇ ਅੱਜ ਤੱਕ ਮੈਨੂੰ ਕਿਵੇਂ ਲੱਗਦਾ ਆ ਐ ਹਣੀ ਓਕੇ ਰਿਜ਼ਲਟ ਸਾਰੇ ਆ ਲੀਵਰ ਵੀ ਠੀਕ ਆ ਹਾਂਜੀ ਉਹ ਵੀ ਠੀਕ ਆ ਬਈ ਤੇ ਲੀਆ ਓਕੇ ਆ ਹਾਂਜੀ ਸਰ ਜੀ ਐਕਟੀਵਿਟੀ ਵਧੀਆ ਅਗੇ ਨਾਲ ਹਾਂਜੀ ਹਾਂਜੀ ਐਕਟਿਵ ਆ ਅਗੇ ਨਾਲ ਅਗੇ ਨਾਲ ਵਧੀਆ ਤੇ ਜਿਹੜੇ ਓਕੇ ਜਿਹੜੇ ਪਰਿਵਾਰ ਵਾਲੇ ਵੀਡੀਓ ਦੇਖਣਗੇ ਉਹਨਾਂ ਨੂੰ ਕੀ ਕਹਿਣਾ ਚਾਹੂਗਾ ਤੁਸੀਂ ਇਹ ਮਤਲਬ ਅਡਲਟ ਆਪਣੇ ਬਾਡੀ ਸਰਸ ਨੂੰ ਵਰਤਣਾ ਚਾਹੀਦਾ ਯਾਰ ਹਾਂਜੀ ਹਾਂਜੀ ਮਤਲਬ ਬਾਡੀ ਸਰਸ ਹੀ ਹੈ ਬਾਡੀ ਸਰਸ ਨੂੰ ਵਰਤਣਾ ਚਾਹੀਦਾ ਹੈ ਹਾਂਜੀ ਹਾਂਜੀ ਰਿਕੁਆਇਰਮੈਂਟ ਇਹਦੀ ਆਖਾਂਗੇ ਮੇਰੇ ਖੋ ਤੁਸੀਂ ਇਹਦੇ ਨਾਲ ਇਹਨਾਂ ਇਹ ਕਰ ਉਹਨੇ ਅਨ ਲੈ ਇਹਨਾਂ ਹਾਰੇ ਕਰ ਉਹ ਦਰਮਾਨ ਆਣੇ ਮਤਲਬ ਤੁਸੀਂ ਵਰਤਿਆ ਸੀ ਲੇਬਰ ਬਾਤੇ ਪੀਲੇ ਬਾਤੇ ਪਰ ਹੋਰ ਬਾਡੀ ਐਕਟ ਬਹੁਤ ਹੋ ਗਿਆ ਹਾਂਜੀ ਹਾਂਜੀ ਐਕਟ ਹੋ ਗਿਆ ਮਤਲਬ ਸਾਨੂੰ ਸਰਸ ਸਰਸ ਪੈਕ ਨੂੰ ਵਰਤਣਾ ਚਾਹੀਦਾ ਹਾਂਜੀ ਸਰਸ